ਕਿਹੜੇ ਸਕੂਲ ਪੜ੍ਹਦੇ ਹੋ ਤੇ ਕੀ ਹੋਇਆ?
ਮੇਰਾ ਨਾਮ ਅਰਮਾਨ ਸਚਦੇਵ ਹੈ। ਮੈਂ GTB school Guru Har Sahib ਵਿੱਚ ਪੜ੍ਹਦਾ ਅਤੇ ਮੇਰੀ ਕਲਾਸ ਪਲੱਸ 2 ਮੈਡੀਕਲ ਦਾ ਸਟੂਡੈਂਟ ਹਾਂ ਮੈਂ। ਅਤੇ ਇਹ ਅੱਜ ਇਹ ਹੋਇਆ ਕਿ ਮਤਲਬ ਇੱਕ ਕਸ਼ਮੀਰ ਸਰ ਹੈਗੇ ਸਾਡੇ ਹਿਮਾਚਲ ਪ੍ਰਦੇਸ਼ ਤੋਂ, ਅਤੇ ਉਹਨਾਂ ਨੇ ਕੀ ਕੀਤਾ, ਮੈਂ ਉਹਨਾਂ ਕੋਲ ਪਿਛਲੇ ਦਿਨਾਂ 'ਚ ਗਿਆ ਸੀਗਾ। ਉਹਨਾਂ ਨੇ ਨਾ, ਮੈਂ ਉਹਨਾਂ ਦੀ ਸ਼ਿਕਾਇਤ ਲਾਉਣੀ ਸੀ, ਤੁਸੀਂ ਵਧੀਆ ਨਹੀਂ ਪੜ੍ਹਾਉਂਦੇ ਗੇ। ਉਹਨਾਂ ਨੇ ਉੱਦਣ ਮੈਨੂੰ ਕਿਹਾ ਸੀ ਕਿ ਤੂੰ ਸਾਡੀ ਸ਼ਿਕਾਇਤ ਨਾ ਲਾਵੀਂ, ਮੇਰੀ ਜੋਬ ਦਾ ਸਵਾਲ ਹੈ, ਅਤੇ ਮੈਂ ਇਸ ਕਰਕੇ ਚੁੱਪ ਹੋ ਗਿਆ ਸੀਗਾ। ਫਿਰ ਅੱਜ ਮੈਂ ਸਰ ਨੂੰ ਕਿਹਾ, ਮੈਨੂੰ ਇੱਕ ਟੋਪਿਕ ਸਮਝ ਨਹੀਂ ਆਉਂਦਾ ਪਿਆ ਗਾ, ਮੈਨੂੰ ਸਮਝਾ ਦਿਓ। ਸਰ ਨੇ ਇਸੇ ਗੁੱਸੇ ਦੇ ਵਿੱਚ, ਮੈਂ ਉਹਨਾਂ ਨੂੰ ਬਸ ਇੰਨੀ ਗੱਲ ਹੀ ਕਹੀ ਸੀ, ਮੈਨੂੰ ਟੋਪਿਕ ਸਮਝਾ ਦਿਓ, ਪਤਾ ਨਹੀਂ ਉਹਨਾਂ ਨੇ ਮੇਰੇ 'ਤੇ ਕਿਉਂ ਇੰਨਾ ਗੁੱਸਾ ਕੀਤਾ ਅਤੇ ਉਹ ਮੈਨੂੰ ਕਹਿੰਦੇ ਕਿ ਮੈਂ ਤੈਨੂੰ ਪ੍ਰਿੰਸੀਪਲ ਸਰ ਕੋਲ ਲੈ ਕੇ ਜਾਵਾਂਗਾ। ਅਤੇ ਪ੍ਰਿੰਸੀਪਲ ਸਰ ਕੋਲ ਮੈਂ ਕਿਹਾ, ਸਰ ਸੋਰੀ, ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇਗੀ, ਮੈਂ ਆਪਣੇ ਆਪ ਜਾਂ ਕਿਤੋਂ ਹੋਰ ਸਮਝ ਲਾਂਗਾ। ਅਤੇ ਮੈਨੂੰ ਨਹੀਂ ਉਹਨਾਂ ਨੇ ਸਮਝਾਇਆ ਹੈਗਾ। ਮੈਂ ਕਿਹਾ ਕਿਤੋਂ ਹੋਰ ਸਮਝ ਲਾਂਗਾ। ਸਰ ਕਹਿੰਦੇ, ਨਹੀਂ, ਮੈਂ ਤੈਨੂੰ ਪ੍ਰਿੰਸੀਪਲ ਸਰ ਕੋਲ ਲੈ ਕੇ ਜਾਣਾ ਹੈ। ਅਤੇ ਫਿਰ ਉਸ ਤੋਂ ਬਾਅਦ ਜਦੋਂ ਲੈ ਕੇ ਗਏ ਤਾਂ ਉੱਥੇ ਪਤਾ ਨਹੀਂ ਇਹਨਾਂ ਨੇ ਕੀ, ਇੰਦਰਜੀਤ ਸਰ ਹੈਗੇ ਨੇ ਪ੍ਰਤਾਪ, ਮਤਲਬ ਜਿਹੜੇ ਸਾਡੇ ਹੈੱਡ ਨੇ ਉੱਥੋਂ ਦੇ, ਇਹਨਾਂ ਨੇ ਪਤਾ ਨਹੀਂ ਫਿਰ ਸਾਰੀ ਕਲਾਸ ਤੋਂ ਪੁੱਛਿਆ। ਜਿਹੜੇ ਕਸ਼ਮੀਰ ਸਰ ਨੇ ਉੱਥੇ ਜਾ ਕੇ ਉਹਨਾਂ ਨੇ ਆਪਦੇ ਬਿਆਨ ਬਦਲਤੇ। ਉਹ ਜਾ ਕੇ ਕਹਿੰਦੇ ਕਿ ਮੈਨੂੰ ਇਸ ਮੁੰਡੇ ਨੇ ਮੈਨੂੰ ਧਮਕੀ ਦਿੱਤੀ ਹੈ ਕਿ ਸਾਡਾ ਬਾਰਡਰ ਏਰੀਆ, ਮੇਰੇ ਕੋਲ ਕੱਟਾ ਹੈਗਾ, ਮੈਂ ਤੁਹਾਨੂੰ ਕੱਟੇ ਨਾਲ ਗੋਲੀ ਮਾਰ ਦਿਆਂਗਾ। ਹਾਲਾਂਕਿ ਮੈਂ ਇੰਨੀ ਗੱਲ ਕੀਤੀ ਨਹੀਂ ਗੀ, ਅਤੇ ਬਸ ਇੰਨੀ ਗੱਲ ਪਿੱਛੇ ਉਹਨਾਂ ਨੇ ਮਤਲਬ ਆਪਦਾ ਆਫਿਸ ਦੇ ਵਿੱਚ ਬੂਹੇ ਬੰਦ ਕਰ ਲਏ। ਫਿਰ ਉਹਨਾਂ ਨੇ ਮੈਨੂੰ ਬਹੁਤ ਕੁੱਟਿਆ।
ਕਿਵੇਂ ਕੁੱਟਿਆ?
ਕੁੱਟਿਆ ਹੈੱਡ ਸਰ ਨੇ ਜਾਂ ਕਸ਼ਮੀਰ ਜਿੰਦਾ ਨਾਂ ਲੈ ਰਹੇ ਹੋ ਤੁਸੀਂ?
ਕਸ਼ਮੀਰ ਸਰ ਨੇ ਨਹੀਂ, ਕਸ਼ਮੀਰ ਸਰ ਤਾਂ ਮਤਲਬ ਮੇਰੇ ਖਿਲਾਫ ਗਵਾਹੀ ਪਾ ਰਹੇ ਸੀ, ਅਤੇ ਜਿਹੜੇ ਹੈੱਡ ਨੇ ਉਹਨਾਂ ਨੇ ਕੀ ਕੀਤਾ, ਬੂਹੇ ਬੰਦ ਕਰ ਲਏ। ਪਹਿਲਾਂ ਉਹਨਾਂ ਨੇ ਮੇਰੇ ਦੋ ਡੰਡੇ ਇੱਧਰਲੇ ਹੱਥ 'ਤੇ ਮਾਰੇ, ਫਿਰ ਇੱਧਰ ਮਾਰੇ। ਮੈਂ ਹੱਥ ਜੋੜ ਲਏ, ਮੈਂ ਕਿਹਾ ਨਹੀਂ ਸਰ, ਬਸ ਕਰੋ ਮੇਰੇ। ਅਤੇ ਉਹ ਸਰ ਨੇ ਮੇਰੇ 'ਤੇ ਫਿਰ ਉਸ ਤੋਂ ਬਾਅਦ ਬੂਹੇ ਬੰਦ ਕਰ ਲਏ, ਮੈਨੂੰ ਇੱਥੋਂ ਵਾਲਾਂ ਤੋਂ ਫੜ ਲਿਆ। ਫਿਰ ਉਹਨਾਂ ਨੇ ਮੇਰੇ ਢਿੱਡ 'ਚ ਮਾਰੀ ਗਏ, ਮਾਰੀ ਗਏ, ਦੋ ਤਿੰਨ ਉਹਨਾਂ ਨੇ ਗੋਡੇ ਮਾਰੇ ਜਦੋਂ ਮੇਰੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਦੇ ਟੇਬਲ ਤੋਂ ਡੰਡਾ ਚੁੱਕਿਆ, ਫਿਰ ਉਹਨਾਂ ਨੇ ਮੇਰੇ ਬੜਾ ਮਾਰਿਆ। ਮੈਨੂੰ ਕੁਝ ਹੋਈ ਜਾਂਦਾ ਅੰਦਰੋਂ ਅੰਦਰ ਹੀ, ਉਹੀ ਸੀਨ ਯਾਦ ਆਈ ਜਾਂਦਾ ਵਾਰੀ ਵਾਰੀ। ਮੈਨੂੰ ਉਹਨਾਂ ਨੇ ਬਹੁਤ ਜ਼ਿਆਦਾ ਮਾਰਿਆ। ਫਿਰ ਮੈਨੂੰ ਪਤਾ ਹੈ ਮੈਂ ਉੱਥੋਂ ਕਿਵੇਂ ਉਹ ਨਿਕਲਿਆ, ਬੂਹਾ ਖੋਲ੍ਹ ਕੇ ਨਿਕਲਿਆ, ਮੈਨੂੰ ਪਤਾ। ਫਿਰ ਉਸ ਤੋਂ ਬਾਅਦ ਪਾਪਾ ਨੂੰ ਬੁਲਾਇਆ ਗਿਆ।
ਡੰਡਿਆਂ ਨਾਲ ਕੁੱਟਿਆ ਫਿਰ?
ਹਾਂਜੀ।
ਸਿਰਫ ਇੰਨਾ ਹੀ ਵੀ ਤੁਸੀਂ ਸਿਰਫ ਆਪਣਾ ਸਵਾਲ ਪੁੱਛ ਲਿਆ?
ਹਾਂਜੀ, ਮੇਰੀ ਬਸ ਇਹੀ ਗਲਤੀ ਹੋ ਗਈ ਕਿ ਮੈਂ ਉਹਨਾਂ ਦੇ ਇੱਕ ਕਹਿ ਤਾ ਕਿ ਮੈਨੂੰ ਸਮਝਾ ਦਿਓ।
ਇਹ ਇਕੱਲੇ ਇਕੱਲੇ ਤੁਹਾਡੇ ਨਾਲ ਹੀ ਐਵੇਂ ਹੁੰਦਾ ਜਾਂ ਸਕੂਲ 'ਚ ਹੋਰ ਵੀ ਬੱਚੇ ਨੇ ਜਿਵੇਂ ਕੋਈ?
ਨਹੀਂ, ਮੈਂ 10th class ਆਪਦੀ ਲਿਟਲ ਫਲਾਵਰ ਕਨਵੈਂਟ ਸਕੂਲ ਤੋਂ ਕੀਤੀ ਹੈ। ਉੱਥੇ ਮੇਰਾ ਕਰੈਕਟਰ ਜਿਹੜਾ ਸੀਗਾ ਨਾ, ਉਹ ਬਹੁਤ ਵਧੀਆ ਕਰੈਕਟਰ ਸੀ। ਮੈਂ ਜਦੋਂ ਹੀ ਇੱਥੇ ਇਸ ਸਕੂਲ 'ਚ ਸ਼ਿਫਟ ਕੀਤਾ ਨਾ, ਮੇਰਾ ਨਾ ਮਤਲਬ ਪਤਾ ਨਹੀਂ ਕੀ ਹੋ ਗਿਆ, ਇੱਥੋਂ ਤੇ ਜਵਾਕ ਵੀ ਮਤਲਬ ਜਵਾਕ ਪਹਿਲਾਂ ਹੀ ਟੀਚਰਾਂ ਨੇ ਇਹੋ ਜਿਹੇ ਬਣਾ ਰੱਖੇ ਨੇ। ਇਹ ਤਾਂ ਮੈਂ ਸਕੂਲ ਲੱਗਣ ਤੋਂ ਪਹਿਲਾਂ ਹੀ ਮੈਨੂੰ ਜਵਾਕਾਂ ਨੇ ਕਿਹਾ ਸੀ ਇਹ ਸਕੂਲ ਵਧੀਆ ਨਹੀਂ ਗਾ, ਪਰ ਮੇਰੀ ਮੈਂਟੈਲਿਟੀ ਇਹ ਸੀ ਕਿ ਮੈਂ ਕਿਹਾ ਨਹੀਂ, ਸਕੂਲ ਵਧੀਆ ਹੋਵੇਗਾ, ਜਵਾਕ ਹੀ ਮਾੜੇ ਹੋ ਜਾਂਦੇ ਨੇ। ਪਰ ਹੁਣ ਪਤਾ ਲੱਗਦਾ ਹੈ ਸੱਚੀ ਸਕੂਲ ਬਹੁਤ ਮਾੜਾ ਸੀਗਾ, ਜਵਾਕ ਸੱਚਾ ਰੋਂਦੇ ਸੀਗੇ ਤੇ ਉਹ ਟੀਚਰਾਂ ਨੇ ਮੇਰੇ ਨਾਲ ਬਹੁਤ ਮਾੜੀ ਕੀਤੀ, ਜਾਂ ਅਧਿਆਪਕ ਸੀਗੇ ਮੇਰੇ ਤੋਂ ਵੱਡੇ ਸੀਗੇ, ਮੇਰੇ ਇੱਕ ਮਾਰ ਲੈਂਦੇ, ਦੋ ਮਾਰ ਲੈਂਦੇ, ਪਰ ਇਹ ਤਾਂ ਫਿਰ ਇਹਨਾਂ ਨੇ ਬਹੁਤ ਮਾਰਿਆ ਮੈਨੂੰ।
ਬਸ ਤਿੰਨ ਗੱਲਾਂ ਹੀ ਬੋਲੇ, ਜ਼ਿਆਦਾ ਚਾਰ ਪੰਜ ਚਾਰ ਗੱਲਾਂ ਬਸ। ਹਾਂਜੀ, ਬੇਟੇ ਨੂੰ ਕੁੱਟਿਆ ਗਿਆ, ਕੀ ਕਹਿਣਾ?
ਮੇਰੇ ਬੇਟੇ ਨੂੰ ਜੀ ਇਹਨਾਂ ਨੇ ਬਹੁਤ ਨਜਾਇਜ਼ ਕੁੱਟਿਆ। ਮੈਨੂੰ ਬਾਹਰੋਂ ਸਕੂਲ ਤੋਂ ਫੋਨ ਆਇਆ ਕਿਸੇ ਸੱਜਣ ਦਾ ਕਿ ਤੇਰੇ ਬੇਟੇ ਨੂੰ ਉਹ ਕੁੱਟ ਰਹੇ ਨੇ ਅੰਦਰ ਤਾੜ ਕੇ। ਮੈਂ ਜਿਵੇਂ ਹੀ ਘਰੋਂ ਭੱਜ ਕੇ ਆਇਆ ਜੀ, ਵੇਖਿਆ ਮੇਰੇ ਬੇਟੇ ਨੂੰ ਅੰਦਰ ਤਾੜੀ ਖੜੇ ਸੀ ਤੇ ਪ੍ਰਤਾਪ ਸਿੰਘ ਦਾ ਬੇਟਾ ਜੀ ਇੰਦਰਜੀਤ ਸਿੰਘ, ਉਹਨੇ ਮੇਰੇ ਬੇਟੇ ਨੂੰ ਬਹੁਤ ਜ਼ਿਆਦਾ ਨਜਾਇਜ਼ ਕੁੱਟਿਆ, ਲਾਸਾਂ ਪਾਤੀਆਂ ਢੂਈ ਤੇ ਵੀ, ਪੇਟ 'ਚ ਲੱਤਾਂ। ਮੈਂ ਬੜਾ ਔਖਾ ਬੱਚੇ ਆਪਦੇ ਨੂੰ ਜਾ ਕੇ ਛੁਡਾਇਆ ਇਹਨਾਂ ਤੋਂ ਜੀ। ਇਹਨਾਂ ਨੇ ਮੇਰੇ ਬੱਚੇ ਨੂੰ ਬਹੁਤ ਜ਼ਿਆਦਾ ਕੁੱਟਿਆ ਜੀ, ਹੱਦੋਂ ਜ਼ਿਆਦਾ।
ਕੀ ਮੰਗ ਕਰਦੇ ਜੀ?
ਮੰਗ ਇਹ ਕਰਦੇ ਹਾਂ ਜੀ, ਇਸ ਸਕੂਲ ਦੀ ਇੱਕ ਤਾਂ ਮਾਨਤਾ ਰੱਦ ਹੋਣੀ ਚਾਹੀਦੀ ਹੈ। ਇੱਥੇ ਜਲਾਦਾਂ ਵਾਲਾ ਵਿਵਹਾਰ ਜੀ। ਮੇਰੇ ਬੱਚੇ ਦੀ ਗਲਤੀ ਕੀ ਸੀ, ਮੈਨੂੰ ਦੱਸਦੇ ਮੇਰੇ ਬੱਚੇ ਨੇ ਆਹ ਗਲਤੀ ਕੀਤੀ। ਕਿਸੇ ਤਰ੍ਹਾਂ ਦੀ ਸਾਰੇ ਸ਼ਹਿਰ ਚੋਂ ਪਤਾ ਕਰ ਲਓ, ਮੇਰੇ ਬੱਚੇ ਵਰਗਾ ਸ਼ਰੀਫ ਬੱਚਾ ਕੋਈ ਨਹੀਂ, ਪਰ ਇਹਨਾਂ ਨੇ ਮੇਰੇ ਬੱਚੇ ਨੂੰ ਕੁੱਟ-ਕੁੱਟ ਕੇ ਬੁਰੇ ਹਾਲ ਕਰ ਦਿੱਤੇ ਜੀ। ਬਹੁਤ ਜ਼ਿਆਦਾ ਮੇਰੇ ਬੱਚੇ ਨੂੰ ਕੁੱਟਿਆ ਜੀ ਇਹਨਾਂ ਨੇ। ਇਹਨਾਂ ਦਾ ਗੁਰੂ ਤੇਗ ਬਹਾਦਰ ਸਕੂਲ ਹੈ ਜੀ, ਪ੍ਰਤਾਪ ਦਾ ਸਕੂਲ ਮਸ਼ਹੂਰ ਹੈ ਜੀ ਇਹ ਗੁਰੂ ਸਾਹਿਬ, ਤੇ ਇਹ ਬੱਚੇ ਨੂੰ ਜਲਾਦਾਂ ਵਾਂਗੂ ਕੁੱਟਦੇ ਆ। ਮੈਨੂੰ ਪਹਿਲਾਂ ਵੀ ਬੱਚਾ ਇਹ ਗੱਲ ਕੰਪਲੇਂਟ ਕਰਦਾ ਹੁੰਦਾ ਸੀ, ਪਾਪਾ ਇਹ ਸਕੂਲ ਵਿੱਚ ਇੰਝ ਹੁੰਦਾ, ਪਰ ਮੈਂ ਇਸ ਗੱਲ ਨੂੰ ਇਗਨੋਰ ਕਰਦਾ ਸੀ। ਪਰ ਇਹਨਾਂ ਨੇ ਅੱਜ ਤਾਂ ਹੱਦ ਹੀ ਮੁਕਾਤੀ ਮੇਰੇ ਬੱਚੇ ਨੂੰ ਕੁੱਟਣ ਵਾਲੀ।
ਕੀ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ, ਪਰਚਾ ਦਰਜ ਹੋ ਗਿਆ?
ਪ੍ਰਸ਼ਾਸਨ ਨੂੰ ਮੈਂ ਬਸ ਚੱਲਿਆ ਜੀ, ਦਰਖਾਸਤ ਦਿੰਦਾ। ਪ੍ਰਸ਼ਾਸਨ ਦੇ ਅੱਗੇ ਬੇਨਤੀ ਇਹ ਹੈ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਇਹਨਾਂ ਤੇ FIR ਕੀਤੀ ਜਾਵੇ, ਇਹਨਾਂ ਦੀ ਮਾਨਤਾ ਜਿਹੜੀ ਸਕੂਲ ਦੀ ਉਹ ਰੱਦ ਕੀਤੀ ਜਾਵੇ। ਇਹੋ ਜਿਹਾ ਵਿਵਹਾਰ ਕਰਦੇ ਬੱਚਿਆਂ ਨਾਲ ਕੋਈ ਪੜ੍ਹਾਉਣ ਵਾਲੇ ਕੋਈ ਸਿੱਖਿਆ ਥੋੜ੍ਹੀ ਹੈ ਜੀ, ਸਿੱਖਿਅਕ ਥੋੜ੍ਹੀ ਹੈ ਜੀ ਇਹ। ਇਹ ਤਾਂ ਜਲਾਦਾਂ ਵਾਲਾ ਵਿਵਹਾਰ ਕੀਤਾ ਜੀ ਇਹਨਾਂ ਨੇ ਮੇਰੇ ਬੱਚੇ ਨਾਲ ਜੀ।
ਸੋ ਇਹ ਇਨਸੀਡੈਂਟ ਕਿਸ ਤਰੀਕੇ ਹੋਇਆ, we have no knowledge about this. ਇਹ ਸਾਡੀ ਇੰਸਟੀਟਿਊਸ਼ਨ ਦੇ ਵਿੱਚ ਨਹੀਂ ਹੋਇਆ। ਇਹ ਉਹ ਬੱਚੇ ਦੇ ਪੇਰੈਂਟਸ ਨੇ ਆਪਣੀ ਰੰਜਿਸ਼ ਨਿਕਾਲਣ ਦੇ ਨਾਲ ਜਾਂ ਕਿਸੇ ਪਰਸਨਲ ਰੰਜਿਸ਼ ਕਰਕੇ ਕੀਤਾ, ਤੇ ਅਸੀਂ ਉਹਦੇ ਬਾਰੇ ਕੋਈ ਕੰਕਰੀਟ ਸਟੇਟਮੈਂਟ ਨਹੀਂ ਦੇ ਸਕਦੇ। ਸਾਡੀ ਇੰਸਟੀਟਿਊਸ਼ਨ ਦੇ ਵਿੱਚ ਇਹੋ ਜਿਹਾ ਕੋਈ ਇਨਸੀਡੈਂਟ ਰਿਪੋਰਟ ਨਹੀਂ ਹੋਇਆ। ਜੋ ਹੋਇਆ ਮੈਂ ਤੁਹਾਨੂੰ ਬਿਆਨ ਕਰ ਚੁੱਕਿਆ।
ਸਟਾਫ ਬੱਚੇ ਨੂੰ ਬਾਹਰੋਂ ਲੈ ਕੇ ਆਇਆ ਤੇ ਜਿੱਥੇ ਉਹਦੇ ਮਾਰਕਸ ਨੇ ਡੰਡੇ ਨਾਲ ਬਾਈਟ, ਮਤਲਬ ਕੁੱਟ ਮਾਰਦੇ, ਉੱਥੇ ਬੀਟਾਡੀਨ ਲਗਾਈ ਸਟਾਫ ਨੇ।
ਨਹੀਂ ਜੀ, ਇਹੋ ਜਿਹਾ ਕੋਈ ਇਨਸੀਡੈਂਟ ਨਹੀਂ ਹੋਇਆ। ਬੱਚਾ ਜਦੋਂ ਆਇਆ, ਆਪਦੇ ਪੇਰੈਂਟਸ ਦੇ ਨਾਲ ਆਇਆ, ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਮਾਰਕਸ ਸੀਗੇ ਤੇ ਵੀ ਵਰ ਸਰਪ੍ਰਾਈਜ਼ ਕਿ ਇਹ ਮਾਰਕਸ ਇਹਦੇ ਕਿਉਂ ਹੈਗੇ ਨੇ, what has happened, ਕਿਉਂਕਿ ਇਹੋ ਜਿਹਾ ਇਨਸੀਡੈਂਟ ਸਾਡੇ ਸਕੂਲ ਦੇ ਵਿੱਚ ਨਹੀਂ ਹੋਇਆ।
ਉਹ।